ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਚੈਨਲ ਨੂੰ ਕਰ ਲਓ subscribe, like, share, comment. Video ਦੇ ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ। ਲਓ ਜੀ, ਕੱਲ ਆਪਾਂ ਨੇ ਆਪਣੀ ਦਸ਼ਮੇਸ਼ ਚਲਾਈ ਸੀਗੀ ਤੇ ਅੱਜ ਆਪਾਂ ਆਹ ਪ੍ਰੀਤ ਚਾਚੇ ਵਾਲੀ ਚਲਾਉਣੀ ਆ ਤੇ ਕਰਨੀ ਆ ਚੈੱਕ, ਦਿਖਾਉਣਾ ਤੁਹਾਨੂੰ। ਆਹ ਵੱਢਣੀ ਇੱਧਰ, ਉਰੇ ਵੱਢਣੇ ਆਪਾਂ ਦੋ ਏਕੜ। ਕੱਲ ਆਪਾਂ ਵੀ ਵੱਢੇ ਸੀ, ਆਪਣਾ ਕੋਲ ਹੈਗਾ ਕੰਮ, ਆਪਾਂ ਹੁਣ ਕੱਲ੍ਹ ਨੂੰ ਵੱਢਾਂਗੇ। ਅੱਜ ਚੈੱਕ ਕਰਕੇ ਨਰਮਾਈ ਆ ਥੋੜੀ ਜਿਹੀ ਇੱਧਰ। ਹੁਣ ਦੇਖਦੇ ਆ, ਇਹ ਕਹਿੰਦੇ ਚਲਵਾ ਦਿਓ, ਨਾਲੇ ਚੈੱਕ ਹੋ ਜੂਗੀ। ਦਿਖਾਉਣੇ ਆ ਤੁਹਾਨੂੰ, ਬਣੇ ਰਹੋ ਬਲੌਗ ਦੇ ਵਿੱਚ। ਲਓ ਜੀ, ਆ ਵੀ ਕਰਤੀ ਅੱਜ ਚਾਲੂ ਆਪਾਂ ਨੇ ਚਾਚੇ ਵਾਲੀ ਪ੍ਰੀਤ ਬੀ ਐਸ ਫੋਰ ਇੰਜਣ ਨਾਲ। ਦਿਖਾਉਣਾ ਇਹਦਾ ਰਿਜ਼ਲਟ ਤੁਹਾਨੂੰ। ਲਓ ਜੀ, ਕਰੋ ਪ੍ਰੀਤ ਦੀ ਸਫਾਈ ਚੈੱਕ। ਦਿਖਾਉਂਦੀ ਆ ਦਾਣਾ ਦਾਣਾ ਵੀ ਸਰੋਂ ਦਾ ਆਉਂਦਾ ਹਰਾ ਦਾਣਾ। ਇਹ ਬਾਈ ਸਿੰਗਲ ਥ੍ਰੈਸ਼ਰ ਤੇ ਡਬਲ ਥ੍ਰੈਸ਼ਰ ਦਾ ਹੀ ਫਰਕ ਆ। ਹਾਂ, ਇਹ ਪ੍ਰੀਤ ਦੀ ਆ, ਆਪਣੇ ਡਬਲ ਥ੍ਰੈਸ਼ਰ ਦੀ ਹਰਾ ਦਾਣਾ ਵੀ ਆ ਵੀ ਨਹੀਂ ਦੀ ਆਉਂਦਾ ਉਹਦੇ ਵਿੱਚ। ਆਹ ਚੱਲ ਮਸ਼ੀਨ ਦਾ ਵੀ ਹੈ ਫੋਰ ਐਸ ਕਿਹੜਾ ਬੀ ਐਸ ਫੋਰ ਸਿੰਗਲ ਥ੍ਰੈਸ਼ਰ। ਠੀਕ ਆ, ਸਫਾਈ ਓਕੇ ਆ। ਇੱਥੇ ਕਿਆ ਰਿਪੋਰਟ ਆ ਮਸ਼ੀਨ ਦੀ?
ਹਾਂ, ਠੀਕ ਆ।
ਓਕੇ ਆ।
ਪ੍ਰੀਤ ਵਾਲਿਆਂ ਦੀ ਆ ਬਾਈ ਇਹ।
ਇਹ ਪ੍ਰੀਤ ਵਾਲਿਆਂ ਦੀ ਆ।
ਇੰਨੀ ਆਪਣੇ ਵਾਲੀ ਓਕੇ ਦੀ ਤਾਂ ਪ੍ਰੀਤ ਵਾਲੇ ਤਾਂ ਇੰਨੀ ਕੁ ਸਫਾਈ ਦਿੰਦੇ ਆ ਬਾਈ।
ਆਪਣੇ ਵਾਲੀ ਦੀ ਕੀ ਰਿਪੋਰਟ ਦੀ ਗੱਲ ਦੱਸ ਦੇ। ਦਸ਼ਮੇਸ਼ ਤਾਂ ਫਿਰ ਦਸ਼ਮੇਸ਼ ਆ ਬਾਈ, ਡਬਲ ਥ੍ਰੈਸ਼ਰ ਫਿਰ ਡਬਲ ਥ੍ਰੈਸ਼ਰ ਆ। ਕੱਲ ਵਾਲੇ ਵੀ ਦਾਣੇ ਚੈੱਕ ਕਰ ਲਿਓ ਤੇ ਆ ਵੀ ਸਫਾਈ ਚੈੱਕ ਕਰ ਲਓ। ਆ ਵੀ ਨਹੀਂ ਤੇ ਉਹਦੇ ਵਿੱਚ ਤਾਂ ਆ ਵੀ ਸਰੋਂ ਦਾ ਦਾਣਾ ਵੀ ਕੱਲਾ ਕੱਲਾ ਆਉਂਦਾ ਸੀ। ਕੱਲ ਨੂੰ ਫੇਰ ਕਰਾਵਾਂਗੇ ਚੈੱਕ, ਘਬਰਾਓ ਨਾ। ਲਓ ਜੀ, ਆਹੀ ਕਿਹੜਾ ਰਹਿ ਗਿਆ ਉੱਪਰ ਵਾਲਾ ਇੱਕ, ਇਹ ਵੀ ਅੱਜ ਹੋ ਗਈ ਚੈੱਕ। ਕੱਲ ਨੂੰ ਵਿਸ਼ਾਲ ਆਪਾਂ ਇੱਕ ਤੀਹ ਮਸ਼ੀਨ ਵੀ ਦਿਖਾਵਾਂਗੇ ਤੁਹਾਨੂੰ। ਕੱਲ ਨੂੰ ਆਪਣੀ ਵੀ ਚੱਲੂ, ਇਹ ਵੀ ਚੱਲੂ ਤੇ ਵਿਸ਼ਾਲ ਵੀ ਚੱਲੂ। ਤਿੰਨੇ ਮਸ਼ੀਨਾਂ ਦਿਖਾਵਾਂਗੇ ਕੱਲ ਨੂੰ ਤੁਹਾਨੂੰ। ਟਾਈਮ ਹੋ ਗਿਆ ਛੇ, ਸੱਤ, ਸਵਾ ਛੇ ਹੋ ਗਏ। ਆਹੀ ਕਿਹੜਾ ਰਹਿ ਗਿਆ ਇੱਕ, ਆ ਵੀ ਓਕੇ ਆ, ਪਾਸ ਕਰਤੀ। ਪਰ ਜਿਹੜੀ ਸਫਾਈ ਆਪਣੀ ਵਾਲੀ ਨੇ ਦਈ ਆ, ਉਹ ਇਹਨੇ ਨਹੀਂ ਦਈ। ਡਬਲ ਥ੍ਰੈਸ਼ਰ ਦਾ ਫਰਕ ਹੈ ਬਾਈ। ਬਾਕੀ ਤੁਸੀਂ ਆਪ ਦੱਸਿਓ ਕਮੈਂਟਾਂ 'ਚ ਵੀ ਫਰਕ ਹੈਗਾ ਸਫਾਈ ਦਾ ਜਾਂ ਨਹੀਂ। ਸਾਡੇ ਬਾਈ ਤੋਂ ਇਹਦਾ ਤੋਰਾ ਵੀ ਚੈੱਕ ਕਰਿਓ ਤੇ ਡਬਲ ਥ੍ਰੈਸ਼ਰ ਦਾ ਤੋਰਾ ਚੈੱਕ ਕਰਿਓ ਦਸ਼ਮੇਸ਼ ਦਾ। ਇਹ ਨਵੀਂ ਆ ਆਪਣੇ ਵਾਲੀ, ਇਹ ਤੋਂ ਇੱਕ ਸੀਜ਼ਨ ਇਹ ਨਿਕਲੀ ਆ ਸੀ, ਇਹਨੇ ਜੀਰੀ ਦਾ ਲਾਇਆ। ਆਪਣੇ ਵਾਲੀ ਨੇ ਕਣਕ, ਆਪਣੇ ਵਾਲੀ ਕਣਕ ਦਾ ਦੂਜਾ ਸੀਜ਼ਨ ਆ। ਇਹਦਾ ਪਹਿਲਾ ਸੀਜ਼ਨ ਆ ਕਣਕ ਦਾ, ਆਪਣੀ ਦਾ ਦੂਜਾ ਸੀਜ਼ਨ। ਆਪਣੇ ਨੇ ਮੰਨ ਲਓ ਵੀ ਤੀਜਾ ਸੀਜ਼ਨ ਲਾਉਣਾ, ਇਹਨੇ ਆ ਦੂਜਾ ਲਾਉਣਾ। ਲਓ ਜੀ, ਅੱਜ ਦਾ ਕੰਮ ਸਮਾਪਤੀ, ਕਟਰ ਕਰ ਲਿਆ ਲੋਡ ਤੇ ਬਾਕੀ ਹੁਣ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ। ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ ਦੇ ਵਿੱਚ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਦੱਬ ਕੇ।